ਬਾਬਿਆਂ ਨਾਲ Punjab ਭਰਿਆ ਪਿਆ ਹੈ, ਇੱਟ ਚੁੱਕੋ ਤੇ ਬਾਬਾ ਲੈ ਲਓ। ਫਿਰ ਸਿਰ ਕਿਉਂ ਘੁਮਾਉਂਦੇ ਹੋ?
ਮੈਂ ਦੱਸਣਾ, ਕਿਰਨਾਂ ਨੇ ਵੇਵਜ਼ ਹੈ।
ਕੋਈ ਇੱਕ ਦਿਨ ਕਿਉਂ ਚੁਣਨਾ ਮਸਤੀ ਵਾਸਤੇ?
ਉਹ ਉਹ ਵੀ ਬਿਜ਼ਨਸ ਕਰਨਾ ਹੈ, ਕਾਰੋਬਾਰ ਕਰਨਾ ਹੈ ਆਪਣਾ।
ਵੀਰਵਾਰ ਹੀ ਕਿਉਂ ਚੁਣਨਾ ਮਸਤੀ ਵਾਸਤੇ? ਬਾਕੀ ਦਿਨਾਂ 'ਚ ਵੀ ਮਸਤੀ ਹੋਣੀ ਚਾਹੀਦੀ ਹੈ।
ਸਰ, ਕਾਰੋਬਾਰ ਵੀ ਕਰਨਾ ਹੈ।
ਚੌਵੀ ਘੰਟੇ ਮਸਤੀ ਹੋਣੀ ਚਾਹੀਦੀ ਹੈ।
ਬੱਚੇ, ਜੇਕਰ ਅਸੀਂ ਚੌਵੀ ਘੰਟੇ ਮਸਤੀ ਕਰਾਂਗੇ, ਪਰਿਵਾਰ ਕਿੱਥੋਂ ਪਾਲਾਂਗੇ? ਲੋਕਾਂ ਦੇ ਪੈਸੇ ਤੋਂ।
ਤੁਹਾਡੇ ਕੋਲੇ ਸਿੱਖ ਪਰਿਵਾਰ ਆਉਂਦੇ ਆ ਨਾ, ਸਰਦਾਰ ਆਉਂਦੇ ਆ ਨਾ, ਜਦੋਂ ਉਹਨਾਂ ਕੋਲੇ ਗੁਰੂ ਨਾਨਕ ਦਾ ਫਲਸਫਾ ਹੈ, ਤੁਹਾਡੇ ਕੋਲ ਆਉਣ ਦੀ ਕੀ ਲੋੜ ਹੈ ਉਹਨਾਂ ਨੂੰ?
ਬਹੁਤ ਹੁੰਦੇ ਆ, ਬਹੁਤ, ਬਿਲਕੁਲ ਬਹੁਤ।
ਤੁਸੀਂ ਦੱਸ ਦਿੰਦੇ ਹੋ ਨਾ ਮੈਂ ਦੇਖਿਆ ਵੀਡੀਓ ਦੇ ਵਿੱਚ, ਇਹ ਕਿਵੇਂ?
ਬੜੇ ਬੜੇ ਲੋਕਾਂ ਦੇ ਦਾਦੇ ਪੜਦਾਦੇ ਸਭ ਦੇ ਨਾਮ ਨਿਕਲਦੇ ਆ। ਕਿਉਂ ਇੱਥੇ ਕੋਈ ਆਧਾਰ ਕਾਰਡ ਜਮ੍ਹਾਂ ਕਰਵਾਇਆ ਜਾਂਦਾ ਹੈ?
ਅਸੀਂ ਦਸ ਬੰਦੇ ਚੱਕ ਕੇ ਲਿਆਈਏ, ਉਹ ਰੱਖੀਏ, ਫਿਰ ਪਤਾ ਲੱਗੂਗਾ।
ਤੁਸੀਂ ਪੰਜਾਹ ਬੰਦੇ ਲੈ ਕੇ ਆਓ ਆਪਣੇ,
ਤੁਸੀਂ ਕਹਿਤਾ ਵੀ ਜਗਦੀਸ਼ ਸਿੰਘ ਕਿਹਦਾ ਨਾਂ ਹੈ, ਮੈਂ ਕਹਾਂ ਮੇਰੇ ਦਾਦੇ ਦਾ ਨਾਂ ਹੈ, ਫਿਰ ਉਦੋਂ ਬਾਅਦ ਮੇਰੇ ਜੀਵਨ 'ਚ ਕੀ ਤਬਦੀਲੀ ਆਊਗੀ?
ਠੀਕ ਹੈ। ਉਸ ਤੋਂ ਬਾਅਦ ਉਹਨੂੰ ਉਹਨੂੰ ਬਿਜ਼ਨਸ ਕਰ ਰਹੇ ਆ ਸਰ।
ਮੈਂ ਤਾਂ ਕਹਿੰਦਾ ਅਸਲ ਲਾਈਨ ਹੀ ਇਹ ਹੈ, ਸਭ ਤੋਂ ਵੱਡਾ ਬਿਜ਼ਨਸ ਇਹ ਹੈ ਕਿ ਬਾਬਾ ਬਣੋ ਔਰ ਪੈਸਾ ਹੀ ਪੈਸਾ।
ਉਹ ਮੈਂ ਉਹ ਲਾਈਨ ਨੂੰ ਮੰਨਦਾ,
ਲੋਕਾਂ ਦੇ ਇੱਥੇ ਇਲਾਜ ਵੀ ਹੁੰਦੇ, ਬਿਮਾਰ ਲੋਕ ਠੀਕ ਵੀ ਹੁੰਦੇ ਤੁਹਾਡੇ ਕੋਲ?
ਇੱਥੇ ਤਾਂ ਡੈੱਡ ਬੋਡੀਆਂ ਤੱਕ ਵੀ ਖੜੇ ਹੋ ਜਾਂਦੇ ਹਾਲਾਂਕਿ।
ਮਤਲਬ ਹਸਪੀਟਲ ਬੰਦ ਕਰ ਦਈਏ ਸਾਰੇ? ਫਿਰ ਤਾਂ ਜਿਹੜੇ ਈਸਾਈ ਵੀਰ ਇਹ ਗੱਲ ਕਹਿ ਰਹੇ ਆ ਕਿ ਅਸੀਂ ਬੰਦਿਆਂ ਨੂੰ ਤੋਰ ਕੇ ਭੇਜਦੇ ਹਾਂ, ਠੀਕ ਕਰਦੇ ਹਾਂ, ਫਿਰ ਉਹ ਵੀ ਠੀਕ ਨੇ ਆਪਦੀ ਥਾਂ ਤੇ।
ਦੇਖੋ ਆਪਣੀ, ਮੈਂ ਨਹੀਂ ਮੰਨਦਾ ਇਸ ਚੀਜ਼ ਨੂੰ। ਜੀਸਸ ਨਹੀਂ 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 ਮੈਂ ਆਪਣੇ ਆਪਣੇ ਠੀਕ ਹਾਂ।
ਤੁਸੀਂ ਆਪਣੀ ਨੂੰ ਮੰਨਦੇ ਹੋ, ਉਹਨਾਂ ਦੀ ਨੂੰ ਨਹੀਂ ਮੰਨ ਰਹੇ।
ਮੈਂ ਕੀ ਕਹਿ ਰਿਹਾ, ਪਰਮਾਤਮਾ ਕੁਝ ਵੀ ਕਰ ਸਕਦਾ ਹੈ।